ਆਪਾਂ ਸ਼੍ਰੀ ਅਨੰਦਪੁਰ ਸਾਹਿਬ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਚਲੇ ਜਾਓ, ਸ਼ਾਸਤਰ ਉੱਚੇ ਪ੍ਰਕਾਸ਼ ਕੀਤੇ ਹੋਏ ਨੇ, ਜਿੱਥੇ ਭਾਈ ਬਚਿੱਤਰ ਸਿੰਘ ਜਿਨ੍ਹਾਂ ਨੇ ਕਿ ਕਹਿੰਦੇ ਨੇ ਵੀ ਹਾ ਹਾਥੀ ਆਇਆ ਸੀ ਉਦੋਂ ਰਾਜਾ ਨੇ ਸ਼ਰਾਬ ਪਿਆਈ, ਕਹਿੰਦੇ ਹਾਥੀ ਤੋਂ ਗੇਟ ਬਣਾ ਕੇ ਅੱਜ ਖਤਮ ਕਰ ਦੇਣਾ ਅਨੰਦਪੁਰ ਸਾਹਿਬ ਨੂੰ।
ਹੂੰ ਹੂੰ
ਉਦੋਂ ਭਾਈ ਬਚਿੱਤਰ ਸਿੰਘ ਨੂੰ ਮਹਾਰਾਜ ਨੇ ਆਗਿਆ ਦਿੱਤੀ ਸੀ, ਉਹ ਜਿਹੜੀ ਨਾਗਣੀ ਨਾਲ ਹਾਥੀ 'ਤੇ ਮਾਰੀ ਅੱਖ ਦੇ ਵਿੱਚ, ਉਹ ਨਾਗਣੀ ਉੱਥੇ ਅੱਜ ਵੀ ਮੌਜੂਦ ਆ।
ਨਗਨੀ।
ਅਤੇ ਉਸ ਟਾਈਮ ਮਹਾਰਾਜ ਨੇ ਇੱਕ ਨਾਗਣੀ ਅਤੇ ਇੱਕ ਤੇਗਾ ਅਤੇ ਇੱਕ ਸ਼ਸਤਰ ਹੋਰ, ਉਹ ਕਹਿੰਦੇ ਵੀ ਇੱਧਰ ਇਟਲੀ ਮਤਲਬ ਇੱਧਰੋਂ ਮੰਗਵਾਏ ਸੀ ਬਾਹਰਲੇ ਦੇਸ਼ਾਂ ਤੋਂ, ਉਹਦੇ 'ਤੇ ਅੱਜ ਵੀ ਮੋਹਰ ਲੱਗੀ ਹੋਈ ਆ, ਸ਼ਾਇਦ ਸਤਾਰਾਂ ਹਜ਼ਾਰ ਉਸ ਟਾਈਮ ਦਾ ਰੁਪਈਆ, ਅਤੇ ਅੱਜ ਦੇ ਕਿੰਨੇ ਹੋਣਗੇ।
ਹੂੰ ਹੂੰ
ਮਹਾਰਾਜ ਦੇ ਸ਼ਾਸਤਰ ਇਹੋ ਜਿਹੇ ਗੁਰੂ ਸਾਹਿਬ ਨੇ ਰੱਖੇ ਸੀ। ਗੁਰੂ ਸਾਹਿਬ ਦੇ ਸ਼ਾਸਤਰਾਂ ਦੇ ਵਿੱਚ ਹੀਰੇ ਜੜੇ ਹੁੰਦੇ ਸੀ, ਜਿਹੜੇ ਮਹਾਰਾਜ ਦੇ ਸ਼ਾਸਤਰ ਹੁੰਦੇ ਸੀ, ਪੰਜ ਕਲਾ ਇੱਥੇ ਪੰਜ ਸ਼ਾਸਤਰ ਮਹਾਰਾਜ ਦੇ ਸਜੇ ਹੁੰਦੇ ਸੀਗੇ। ਗੁਰੂ ਸਾਹਿਬ ਜੀ ਦਾ ਤੇਗਾ ਹੁੰਦਾ ਸੀ, ਉਹ ਵੀ ਸੋਨੇ ਦਾ, ਪੂਰੇ ਸੁਨਹਿਰੀ ਕਢਾਈ, ਜਿਹੜੇ ਏਡੇ ਏਡੇ ਹੁੰਦੇ ਆ ਖੰਜਰ, ਖੰਜਰਾਂ ਦੇ ਵਿੱਚ ਹੀਰੇ ਜੜੇ ਹੁੰਦੇ ਸੀ ਕਰੋੜਾਂ ਦੇ, ਪਤਾ ਹੀ ਨਹੀਂ ਕਿੰਨੇ ਕਰੋੜਾਂ ਰੁਪਏ ਦੇ ਤਾਂ ਮਹਾਰਾਜ ਦੇ ਸਰੀਰਾਂ ਦੇ ਸ਼ਾਸਤਰ ਹੀ ਸਜੇ ਰਹਿੰਦੇ ਸੀਗੇ।
ਹੂੰ ਹੂੰ
ਗੁਰੂ ਸਾਹਿਬ ਸਿੰਘਾਂ ਨੂੰ ਭੇਟ, ਜਿਹਨੂੰ ਪਿਆਰ ਕਰਦੇ ਸੀ ਉਹਨੂੰ ਦੇ ਦੇਣਾ ਸੀ, ਉਹਨੂੰ ਭੇਟ ਕਰ ਦਿੰਦੇ ਸੀਗੇ।
ਹੂੰ
ਮਹਾਰਾਜ ਨੇ ਨਾਗਣੀ ਭਾਈ ਬਚਿੱਤਰ ਸਿੰਘ ਨੂੰ ਭੇਟ ਕੀਤੀ ਅਤੇ ਤੇਗਾ ਭਾਈ ਉਦੇ ਸਿੰਘ ਨੂੰ ਭੇਟ ਕੀਤਾ। ਉਹਨੇ ਕੇਸਰੀ ਚੰਦ ਦਾ ਉਸੇ ਜੰਗ ਵਿੱਚ ਉਹਨੇ ਉਸੇ ਤੇਗੇ ਨਾਲ ਉਹਦਾ ਸਿਰ ਲਾਹਤਾ ਸੀ, ਜਿਹੜੇ ਰਾਜੇ ਮਹਾਰਾਜ 'ਤੇ ਚੜ੍ਹ ਕੇ ਆਏ ਸੀਗੇ।
ਹੂੰ
ਸੋ ਸ਼ਾਸਤਰ ਤਾਂ ਸ਼੍ਰੀ ਤੁਸੀਂ ਇੱਥੇ ਚਲੇ ਜਾਓ ਬਾਈ ਦਰਬਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ, ਤੁਹਾਨੂੰ ਇੱਥੇ ਵੀ ਆਪਣੇ ਪੁਰਾਤਨ ਸ਼ਾਸਤਰ ਉੱਚੇ ਸਜੇ ਮਿਲਣਗੇ। ਇਹ ਸ਼ਾਸਤਰਾਂ ਤੋਂ ਬਿਨਾਂ ਨਹੀਂ ਜ਼ਿੰਦਗੀ ਹੈਗੀ।
ਹੂੰ
ਬਸ ਇਹੀ, ਜਿਹੜੇ ਮਰਜ਼ੀ ਤਖਤ 'ਤੇ ਚਲੇ ਜਾਓ ਬਾਈ ਤੁਸੀਂ, ਤੁਹਾਨੂੰ ਇਹ ਚੀਜ਼ ਦੇਖਣ ਨੂੰ ਮਿਲੂਗੀ।
ਹੂੰ।
ਬਾਕੀ
ਜਦੋਂ ਜੀ ਤੁਸੀਂ ਅ, ਸ਼ਸਤਰਾਂ ਦੀ ਗੱਲ ਕੀਤੀ ਹੈ, ਪੰਜਾਬ ਦੇ ਵਿੱਚ ਤਾਂ ਸ਼ਸਤਰ ਤਾਂ ਇੰਨੇ ਹੁਣ ਬਣਦੇ ਵੀ ਨਹੀਂ ਪਏ ਹੈਗੇ ਜਿਸ ਹਿਸਾਬ ਦੇ ਨਾਲ ਪਹਿਲਾਂ ਸ਼ਸਤਰ ਸਿੰਘਾਂ ਕੋਲੇ ਹੁੰਦੇ ਸੀਗੇ, ਫਿਰ ਉਹਦਾ ਦਾ ਉਹਦਾ ਕਿਵੇਂ ਕਰੀਏ ਫਿਰ?
ਜੀ ਬਿਲਕੁਲ ਜੀ। ਬਾਈ ਸ਼ਾਸਤਰਾਂ ਦੀ ਗੱਲ ਤਾਂ ਇੱਥੋਂ ਤੱਕ ਆ ਗਈ, ਮੈਂ ਤਾਂ ਆਪਦੇ ਅੱਖੀਂ ਦੇਖ ਕੇ ਆਇਆ।
ਹੂੰ
ਆਪਾਂ ਜਿਨ੍ਹਾਂ ਨੇ ਜਿਹੜਾ ਪਤਾ ਜਿਨ੍ਹਾਂ ਦੇ ਸ਼ਾਸਤਰ ਪੀਰ ਆ ਸਾਡੇ ਤਖਤਾਂ 'ਤੇ ਸਜੇ ਆ, ਅੱਜ ਸਾਨੂੰ ਲੋੜ ਆ ਸਾਡੇ ਆਗੂ ਇਹ ਗੱਲ ਸੁਣਨ ਜ਼ਰੂਰ।
ਹੂੰ
ਵੈਸੇ ਤਾਂ ਅਸੀਂ ਛੋਟੇ ਹਾਂ ਉਮਰ 'ਚ, ਪਰ ਗੱਲ ਅਸੀਂ ਅੱਖੀਂ ਦੇਖੀ ਦੱਸਦੇ ਹਾਂ। ਹਿਮਾਚਲ ਦੇ ਵਿੱਚ ਆਪਣੇ ਸਿੰਘਾਂ ਦੇ ਸ਼ਾਸਤਰਾਂ, ਵੈਸੇ ਸ਼੍ਰੀ ਸਾਹਿਬ ਦਾ ਵੀ ਲਾਇਸੈਂਸ ਮੰਗਦੇ ਆ
ਹੂੰ
ਬਈ, ਲਾਇਸੈਂਸ ਦਿਓ ਪਹਿਲਾਂ ਸ਼੍ਰੀ ਸਾਹਿਬ ਦਾ, ਛੋਟੇ ਸ਼੍ਰੀ ਸਾਹਿਬ ਦਾ ਵੀ ਲਾਇਸੈਂਸ ਮੰਗਿਆ ਜਾਂਦਾ। ਅਤੇ ਅਸੀਂ ਜਾਂਦੇ ਤਾਂ ਹੈਗੇ ਹਿਮਾਚਲ ਸਾਰੇ ਬਹੁਤ ਖੁਸ਼ੀ ਨਾਲ, ਪਰ ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ, ਹਿਮਾਚਲ ਦੇ ਵਿੱਚ ਜਿਹੜੇ ਉਹ ਲੋਕ ਨੇ ਜ਼ਿਆਦਾਤਰ, ਸਾਰੇ ਨਹੀਂ, ਉਹ ਇਸ ਤਰ੍ਹਾਂ ਕਹਿੰਦੇ ਉਹ ਆਪਣੀਆਂ ਧੀਆਂ ਭੈਣਾਂ ਸਾਡੇ ਨਾਲ ਹੁਣ ਕੋਈ ਚੱਕਰ ਪੈ ਜਾਏ, ਉਹ ਧੱਕੇ ਨਾਲ ਤੁਹਾਡੇ 'ਤੇ ਧੱਕੇ ਨਾਲ ਉਹਨਾਂ ਨੇ ਇਹ ਉਹ ਆਪਾਂ ਨੂੰ ਦੇਖਦੇ ਹੀ ਇਸ ਅੱਖ ਨਾਲ ਆ ਜਿਵੇਂ ਆਪਾਂ ਉਹਨਾਂ ਦੇ ਦੁਸ਼ਮਣ ਹੋਈਏ।
ਹੂੰ
ਉਹ ਪ ਉਹ ਮਿੰਟ 'ਚ ਪੰਜਾਹ ਜਣੇ ਇਕੱਠੇ ਹੋ ਜਾਂਦੇ ਆ। ਇਹ
ਉਹ ਉਹ ਕਹਿੰਦੇ ਵੀ ਇਹ ਨਾ ਵੀ ਕਹਿੰਦੇ ਵੀ ਉੱਥੇ ਹੁੱਲੜਬਾਜੀ ਬਹੁਤ ਹੁੰਦੀ ਹੈ, ਪੰਜਾਬੀ ਕਰਦੇ ਜਾ ਕੇ।
ਹਾਂ ਉਹ ਬਈ ਹੁੱਲੜ ਹੁੱਲੜਬਾਜੀ ਬਈ ਉਹ ਆਪ ਵੀ ਤਾਂ ਕਰ, ਆਪ ਮੈਂ ਕਹਿੰਦਾ ਜ਼ਿਆਦਾ ਕਰ ਜਾਂਦੇ ਆ ਉਹ।
ਹੂੰ
ਮੰਨਦੇ ਹਾਂ ਕੁਛ ਸਾਡੇ ਵੀਰ ਹੈਗੇ ਨੇ ਇਸ ਰਸਤੇ 'ਤੇ, ਉਹਨਾਂ ਨੂੰ ਮੁੜਨਾ ਚਾਹੀਦਾ।
ਹੂੰ।
ਕਿਉਂ ਕਰਕੇ ਸਾਡਾ ਨਾਂ ਨਹੀਂ ਬਦਨਾਮ ਹੁੰਦਾ, ਸਾਡੇ ਗੁਰੂ ਦਾ ਹੋਣਾ। ਬਦਨਾਮੀ ਗੁਰੂ ਦੀ ਕਰਾਉਂਦੇ ਹਾਂ ਅਸੀਂ ਆਪ ਹੀ, ਸਣੇ ਮੇਰੇ ਭਾਵੇਂ ਮੈਂ ਵੀ ਵਿੱਚ ਹੀ ਹਾਂ। ਪਰ ਉੱਥੋਂ ਦੀ ਜਿਹੜੀ ਅਸਲ ਸੱਚਾਈ ਹੈ, ਜਿਹੜੇ ਪਰਿਵਾਰਾਂ ਨਾਲ ਗਏ ਆ ਬਈ, ਉਹਨਾਂ ਨੇ ਕੀ ਹੁੱਲੜਬਾਜ਼ੀ ਕਰਨੀ ਹੈ? ਜਿਨ੍ਹਾਂ ਦੇ ਬੱਚੇ ਆ ਛੋਟੇ ਛੋਟੇ, ਉਹ ਥੋੜ੍ਹੀ ਹੁੱਲੜਬਾਜ਼ੀ ਕਰਦੇ ਆ। ਜੇ ਉੱਥੇ ਉਹਨਾਂ ਨੂੰ ਉਹਨਾਂ ਦੀ ਕਿ ਉੱਧਰ ਮਤਲਬ ਉਹ ਧੱਕਾ ਕਰਨਗੇ, ਤੁਸੀਂ ਉਹਨੂੰ ਰੋਕੋਗੇ ਵੀ ਕਿਉਂ ਐਂ ਕਰਦੇ ਆ, ਤਾਂ ਉਹ ਤੁਹਾਡੇ ਤੁਹਾਨੂੰ ਮਾਰ ਵੀ ਸਕਦੇ ਆ ਪੰਜਾਬੀ 'ਚ। ਐਵੇਂ ਨਾ ਉੱਥੇ ਮਤਲਬ ਸਾਰੇ ਆਪਣੇ ਪਰਿਵਾਰ ਨੂੰ ਲੈ ਕੇ ਜਾਇਆ ਕਰੋ, ਨੁਕਸਾਨ ਕਰਾ ਲਾਂਗੇ ਆਪਾਂ, ਸਮਾਂ ਵਿਚਾਰ ਲਿਆ ਕਰੋ। ਜਿਹੜਾ ਇਨਸਾਨ ਕਹਿੰਦੇ ਮਹਾਰਾਜ ਵੀ ਕਹਿੰਦੇ ਸੀ ਪੱਥਰ ਲੋਕ ਪਹਾੜ ਦੇ ਪੱਥਰ ਜਿਨ੍ਹਾਂ ਦੇ ਚਿੱਤ। ਇਹਨਾਂ ਨੇ ਜਦੋਂ ਸਾਡੇ ਪਹਿਲਾਂ ਵੀ ਜ਼ਿਆਦਾਤਰ ਸਾਰੇ ਮੈਂ ਵਿੱਚ ਚੰਗਿਆਂ ਨੂੰ ਵੀ ਮਿਲਿਆ, ਉੱਥੇ ਬਹੁਤ ਚੰਗੇ ਬੰਦੇ ਵੀ ਨੇ, ਪਰ ਜਿਹੜੀ ਉਹਦੀ ਬਹੁਤਾਤ ਆ ਉੱਥੇ ਇਹ ਹਾਲਾਤ ਨੇ।
ਹੂੰ।
ਉੱਥੇ ਇਹਨਾਂ ਨੂੰ ਮੈਂ ਜਦੋਂ ਨੇੜੇ ਤੋਂ ਵੇਖਿਆ, ਨਾ ਤਾਂ ਉਹਨਾਂ ਨੂੰ ਪੁਲਿਸ ਦਾ ਕੋਈ ਭੈ ਆ ਕਿ ਉੱਥੇ ਕੋਈ ਪੁਲਿਸ ਦਾ ਡਰ ਆ, ਉਹਨਾਂ ਨੂੰ ਕਿਸੇ ਦਾ ਕੋਈ ਡਰ ਨਹੀਂ। ਉਹ ਕੋਈ ਵੀ ਕਾਰਵਾਈ ਤੁਹਾਡੇ ਪਰਿਵਾਰ 'ਤੇ ਧੀਆਂ ਭੈਣਾਂ ਨਾਲ ਬਦਸਲੂਕੀ ਹੁੰਦੀ, ਮੈਂ ਆਪਣੇ ਪਰਿਵਾਰ 'ਚ ਆਪਦੇ ਅੱਖੀਂ ਦੇਖੀ ਹੈ, ਅੱਖੀਂ ਦੇਖਿਆ।
ਇਹ ਅੱਖੀਂ ਦੇਖਿਆ ਹੋਇਆ ਤੁਸੀਂ?
ਜੇ ਉੱਥੇ ਸ਼ਾਸਤਰ ਮੂਹਰੋਂ ਕੱਢ ਕੇ ਆਪਾਂ ਸ਼ਾਸਤਰ ਆਪਣੇ ਬਚਾਅ ਲਈ ਕਰਦੇ ਹਾਂ, ਤਾਂ ਉੱਥੇ ਉਹਦੀ ਪੁਲਿਸ ਤੁਹਾਨੂੰ ਕਹਿੰਦੀ ਮੈਨੂੰ ਸ਼ਾਸਤਰ ਦਾ ਲਾਇਸੈਂਸ ਦਿਓ, ਦੂਜੇ ਬੰਦੇ ਨੂੰ ਨਹੀਂ ਪੁੱਛਿਆ ਜਾਣਾ ਵੀ ਤੇਰੀ ਕੀ ਗਲਤੀ ਹੈ।
ਹੂੰ।
ਇਹ ਹਾਲਾਤ ਨੇ। ਆਪਣੇ ਪਰਿਵਾਰਾਂ ਨੂੰ ਬਚਾ ਲਓ ਇਹ ਚੀਜ਼ਾਂ ਤੋਂ, ਸਰ ਜੂਗਾ। ਸਾਡੇ ਕੋਲੇ ਸਾਡੇ ਤਖਤ ਸਾਹਿਬ ਬਹੁਤ ਵੱਡੇ ਵੱਡੇ ਅਸਥਾਨ ਹੈਗੇ ਨੇ, ਕੋਈ ਨਾ, ਪਰ ਆਪਣੇ ਪਰਿਵਾਰਾਂ ਦਾ ਫਿਕਰ ਰੱਖੋ, ਆਪਣੇ ਪਰਿਵਾਰਾਂ ਨੂੰ ਲੈ ਕੇ ਨਾ ਜਾਓ। ਜਿਹੜੇ ਹੁੱਲੜਬਾਜ਼ੀ ਕਰਦੇ ਆ ਉਹ ਸਾਰਿਆਂ ਨੂੰ ਕਲੰਕਿਤ ਕਰ ਦਿੰਦੇ ਆ, ਪਰ ਉੱਥੇ ਇਕੱਲੇ ਹੁੱਲੜਬਾਜ਼ੀ ਨਹੀਂ, ਉੱਥੇ ਧੱਕਾ ਬਈ ਬਿਲਕੁਲ ਹੁੰਦਾ, ਇਹ ਸੱਚਾਈ ਹੈ।
ਅੱਛਾ, ਇਹ ਵੀ ਦੇਖਣ ਨੂੰ ਮਿਲਿਆ ਪਿਛਲੇ ਸਾਲ ਜਾਂ ਉਸ ਤੋਂ ਪਿਛਲੇ ਸਾਲ, ਜਿਵੇਂ ਨੌਜਵਾਨ ਨੇ ਇੱਥੋਂ ਹਿਮਾਚਲ ਜਦੋਂ ਜਾਂਦੇ ਨੇ ਤਾਂ ਮੋਟਰਸਾਈਕਲਾਂ 'ਤੇ ਨਿਸ਼ਾਨ ਸਾਹਿਬ ਲੱਗੇ ਹੁੰਦੇ ਉਹਨਾਂ ਦੇ ਨਾ, ਤਾਂ ਲੰਬੇ ਲੰਬੇ ਜਿਹੜੇ ਨਿਸ਼ਾਨ ਸਾਹਿਬ ਲਗਾ ਕੇ ਮੂਹਰੇ ਝੰਡੇ ਫਿਰ ਜਾਂਦੇ ਨੇ, ਵੀ ਉਹ ਵੀ ਉਤਾਰੇ ਗਏ ਸੀਗੇ।
ਹਾਂਜੀ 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 ਜੀ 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 ਜੀ
ਤਾਂ ਅੱਗੇ ਇਹ ਕਿਹਾ ਗਿਆ ਸੀਗਾ ਵੀ ਇਸ ਤਰ੍ਹਾਂ ਕੋਈ ਹਾਦਸਾ ਹੋਣ ਦਾ ਖਤਰਾ ਹੋ ਜਿਹੜਾ ਬਣ ਜਾਂਦਾ ਹੈ, ਇਸ ਕਰਕੇ ਉਤਰਵਾਏ ਗਏ ਸੀਗੇ ਉਹ।
ਜੀ। ਨਹੀਂ ਨਹੀਂ, ਦੇਖੋ ਬਈ, ਨਿਸ਼ਾਨ ਸਾਹਿਬ ਤਾਂ ਉਤਾਰਨ ਦਾ ਮਤਲਬ ਹੀ ਨਹੀਂ ਕੋਈ। ਪਹਿਲੀ ਗੱਲ ਇਹ ਵੀ ਜਿਹਨੇ ਨਿਸ਼ਾਨ ਸਾਹਿਬ ਲਾਏ ਆ ਤਾਂ ਉਹਨਾਂ ਦੀ ਰਾਖੀ ਕਰਨ ਦੀ ਹਿੰਮਤ ਵੀ ਰੱਖੋ।
ਹੂੰ। ਲੱਗਦਾ ਨੌਜਵਾਨਾਂ 'ਚ ਹਿੰਮਤ ਇੰਨੀ ਹੈ ਨਹੀਂ ਹੁਣ।
ਜੇ ਪਹਿਲੀ ਗੱਲ ਤਾਂ ਪਹਿਲੀ ਗੱਲ ਤਾਂ ਐਡਾ ਸਾਡਾ ਨਿਸ਼ਾਨ ਸਸਤਾ ਨਹੀਂ ਹੈ। ਸਾਰੇ ਨਹੀਂ, ਮੈਂ ਸਾਰੇ ਮਾੜੇ ਨਹੀਂ, ਸਾਰੇ ਚੰਗੇ ਨਹੀਂ ਹੁੰਦੇ, ਪਰ ਨਿਸ਼ਾਨ ਸਾਹਿਬ ਲਾ ਕੇ ਉੱਤੇ ਸਿਰ 'ਤੇ ਕੇਸ ਨਹੀਂ, ਕੰਨ ਬੰਨੇ ਹੁੰਦੇ ਆ ਮੁੰਡਿਆਂ ਦੇ, ਉਹ ਉਹ ਲਾ ਲਾ ਕੇ ਨਿਸ਼ਾਨ ਸਾਹਿਬ, ਉਹ ਤਾਂ ਬੇਅਦਬੀ ਆ।
ਹੂੰ।
ਨਿਸ਼ਾਨ ਸਾਹਿਬ ਤਾਂ ਬਹੁਤ ਪਵਿੱਤਰ ਆ। ਮਹਾਰਾਜ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਆਏ ਆ ਪੰਜਾਬ, ਸਾਰਿਆਂ ਦੀ ਵੈਰੀਆਂ ਦੀ ਉਹਨਾਂ ਨੇ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹੀਦੀ ਸੀ, ਉਹਨਾਂ ਨੇ ਆ ਕੇ ਵਜ਼ੀਰ ਖਾਨ ਨੂੰ ਪਹਿਲਾਂ ਉਹਨੂੰ ਹੀ ਚੱਕਿਆ, ਜਿੰਨੇ ਆਸੇ ਪਾਸੇ ਦੇ ਸੀਗੇ ਸਾਰੇ ਸੋਧੇ। ਬਾਬਾ ਬੰਦਾ ਸਿੰਘ ਬਹਾਦਰ ਨੇ ਪਹਿਲਾ ਖਾਲਸਾ ਰਾਜ ਉਦੋਂ ਕਾਇਮ ਕੀਤਾ ਗਿਆ ਸਾਡਾ।
ਹੂੰ।
ਉਹ ਪਹਿਲਾ ਸਾਡਾ ਖਾਲਸਾ ਰਾਜ ਸੀਗਾ ਜਿਹਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਪੰਜ ਨਿਸ਼ਾਨ ਦੇ ਕੇ ਤੋਰਿਆ ਸੀ ਮਹਾਰਾਜ ਨੇ।
ਹੂੰ।
ਪਤਾ ਉਹ ਉਹ ਚੀਜ਼ਾਂ ਬਾਰੇ ਵੀ ਨਿਸ਼ਾਨ ਇੰਨੇ ਪਵਿੱਤਰ ਨੇ ਅਤੇ ਇੰਨੇ ਜ਼ਰੂਰੀ ਨੇ। ਪੰਜ ਨਿਸ਼ਾਨ ਸਾਹਿਬ ਮਹਾਰਾਜ ਨੇ ਆਪਦੇ ਹੱਥੀਂ ਦੇ ਕੇ ਭੇਜੇ। ਨਿਸ਼ਾਨ ਸਾਡੇ ਭਾਈ ਮਾਨ ਸਿੰਘ ਜੀ, ਜਿਹੜੇ ਮਹਾਰਾਜ ਦੇ ਨਾਲ ਚਾਲੀ ਸਿੰਘ ਸ਼ਹੀਦ ਹੋਏ ਨੇ ਚਮਕੌਰ ਦੀ ਗੜ੍ਹੀ 'ਚ ਦਸ ਲੱਖ ਫੌਜ ਨਾਲ ਲੜ ਕੇ, ਇਹ 'ਤੇ ਇਹਦੇ 'ਤੇ ਗੱਲਬਾਤ ਅਸੀਂ ਕੀਤੀ ਵੀ ਸੀ ਬਾਈ।
ਹੂੰ।
ਉਹਨਾਂ ਵਿੱਚ ਜਿਹੜੇ ਸਿੰਘ ਬ ਮਹਾਰਾਜ ਦੇ ਨਾਲ ਗਏ ਸੀ, ਉਹਨਾਂ 'ਚ ਭਾਈ ਮਾਨ ਸਿੰਘ ਉਹ ਸੀਗੇ ਨਿਸ਼ਾਨ 'ਚ, ਜਿਹੜੇ ਨਿਸ਼ਾਨ ਮਤਲਬ ਜਦੋਂ ਜੰਗ ਚੱਲਦੀ ਸੀ, ਜੰਗ ਦੇ ਵਿੱਚ ਨਿਸ਼ਾਨ ਜ਼ਰੂਰੀ ਹੁੰਦੇ, ਨਿਸ਼ਾਨ ਸਾਹਿਬ ਦੀ ਸੇਵਾ ਸੀ ਉਹਨਾਂ ਦੀ। ਅਤੇ ਇੱਕ ਸਿੰਘ ਸ਼ਹੀਦ ਹੋ ਗਿਆ ਭਾਈ ਮਾਨ ਸਿੰਘ, ਉੱਪਰ ਮਹਾਰਾਜ ਨਾਲ ਕਿਲ੍ਹੇ 'ਤੇ ਖੜ੍ਹੇ ਆ ਸ਼੍ਰੀ ਅਨੰਦਪੁਰ ਸਾਹਿਬ ਉੱਤੇ ਖੜ੍ਹੇ। ਜਦੋਂ ਕਹਿੰਦੇ ਆ, ਜਦੋਂ ਮਹਾਰਾਜ ਨੇ ਦੇਖਿਆ ਵੀ ਐਂ ਨਿਸ਼ਾਨ ਸਾਹਿਬ ਡਿੱਗ ਪਿਆ, ਸਿੰਘ ਸ਼ਹੀਦ ਹੋ ਗਿਆ, ਤਾਂ ਗੁਰੂ ਸਾਹਿਬ ਜੀ ਨੇ ਨਿਹੰਗ ਸਿੰਘਾਂ ਦੇ ਤੁਸੀਂ ਦੇਖੇ ਹੋਣਗੇ ਬਾਈ ਜੀ, ਉਹਨਾਂ ਦੇ ਨਿਸ਼ਾਨ ਸਾਹਿਬ ਦੇ ਫਰਲਾ ਕੱਢਿਆ ਹੁੰਦਾ ਤਾਂ ਨੂੰ, ਉਹ ਨਿਸ਼ਾਨ ਸਾਹਿਬ ਮਹਾਰਾਜ ਨੇ ਸੀਸ ਦੇ ਵਿੱਚ ਨਿਸ਼ਾਨ ਸਾਹਿਬ ਕੱਢਤੇ ਵੀ ਰਾਜੋ ਹੁਣ ਦੱਸੋ।
ਹੂੰ।
ਇੱਥੋਂ ਤੱਕ ਗੁਰੂ ਸਾਹਿਬ ਦੀ ਨੀਤੀ ਸੀ ਵੀ ਉਹਨੂੰ ਨਿਸ਼ਾਨ ਸਾਹਿਬਾਂ ਨੂੰ ਸਾਡੇ ਉੱਪਰ ਪ੍ਰਕਾਸ਼ ਕਰਤਾ, ਸੀਸ ਦੇ ਵਿੱਚ ਦੀ ਕੱਢਤੇ ਨਿਸ਼ਾਨ ਸਾਹਿਬ।
ਹੂੰ।
ਆਹ ਸਾਡੇ ਬੁੰਗੇ ਨੇ ਜਿਹੜੇ ਗੁਰੂ ਘਰਾਂ ਦੇ ਅੰਦਰ, ਮਹਾਰਾਜ ਨੇ ਇਸ ਤਰ੍ਹਾਂ ਦੀ ਸਾਨੂੰ ਬਿਰਤੀ ਦਿੱਤੀ ਆ ਵੀ ਤੁਹਾਡੇ ਤੁਹਾਡੇ ਕੋਲ ਇੰਨੀਆਂ, ਜਦੋਂ ਅਸੀਂ ਬਾਣੇ 'ਚ ਆ ਜਾਂਦੇ ਹਾਂ, ਅਸੀਂ ਇਸ ਇੰਨੀਆਂ ਪਾਵਰਾਂ ਆ ਜਾਂਦੀਆਂ ਨੇ ਸਾਡੇ ਕੋਲੇ।
ਹੂੰ। ਹੂੰ।
ਸਾਡੇ ਕੋਲੇ ਗੁਰੂ ਦਾ ਮਹਾਰਾਜ ਕਹਿੰਦੇ ਆ ਨਾ ਵੀ ਮੇਰਾ ਪਿਆਰਾ ਸਿੰਘ ਹੀ ਹੋਇਆ, ਜਿਹੜਾ ਪਿਆਰਾ ਮਹਾਰਾਜ ਦਾ ਗੋਦੀ ਦਾ ਸਿੰਘ ਉਹੀ ਬਣਦਾ। ਮਹਾਰਾਜ ਕਹਿੰਦੇ ਜਵੇ ਜਬ ਨਿਆਰਾ ਰਹਿੰਦਾ, ਜਵੇ ਰਹੇ ਨਿਆਰਾ ਤਬ ਲਗ ਤੇਜ ਦਊ ਮੈਂ ਸਾਰਾ, ਜਵੇ ਕਹੇ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨਕੀ ਪ੍ਰਤੀਤ। ਜਬ ਲਗ ਖਾਲਸਾ ਰਹੇ ਨਿਆਰਾ ਤਬ ਲਗ ਤੇਜ ਦੇਊ ਮੈਂ ਸਾਰਾ, ਜਵੇ ਗਏ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨਕੀ ਪ੍ਰਤੀਤ।
ਹੂੰ। ਹੂੰ।
ਮਹਾਰਾਜ ਕਹਿੰਦੇ ਜੇ ਇਹੋ ਜਿਹਾ ਕੁਛ ਕਰੇਗਾ, ਜਿਹੜੇ ਭਾਵੇਂ ਮਾੜਾ ਕਰਮ ਹੋਵੇ ਭਾਵੇਂ ਝੂਠ ਹੋਵੇ, ਫਿਰ ਤੂੰ ਮੇਰਾ ਕੁਛ ਨਹੀਂ ਲੱਗਦਾ, ਨਹੀਂ ਤਾਂ ਮੇਰਾ ਤੂੰ ਪਿਆਰਾ ਵਾ, ਨਹੀਂ ਮੈਂ ਤੈਨੂੰ ਆਪਦਾ ਸਾਰਾ ਤੇਜ ਹੀ ਦੇ ਦੂੰਗਾ, ਆਪਦਾ ਸਾਰਾ ਸਾਰਾ ਕੁਛ ਤੈਨੂੰ ਦੇ ਦੂੰਗਾ।
ਹੂੰ।
ਇੰਨਾ ਪਿਆਰ ਕਰਦੇ ਆ, ਜਿਵੇਂ ਆਪਾਂ ਕਹਿੰਦੇ ਨਾ ਵੀ ਸਾਰਾ ਕੁਛ ਹੀ ਤੈਨੂੰ ਦੇ ਦੇ, ਕਿਸੇ ਦੀ ਏਡੀ ਹਿੰਮਤ ਨਹੀਂ ਹੈਗੀ, ਪਰ ਮਹਾਰਾਜ ਨੇ ਆਹ ਸਾਰਾ ਕੁਛ ਹੀ ਦੇ ਤਾ। ਉਸ ਟਾਈਮ ਦੇ ਵਿੱਚ ਮਹਾਰਾਜ ਹੀ ਪਾ ਸਕਦੇ ਸੀ ਇਹ ਪੋਸ਼ਾਕ, ਬਾਕੀਆਂ ਲਈ ਬੈਨ ਸੀ।
ਹੂੰ।
ਪਰ ਮਹਾਰਾਜ ਕਹਿੰਦੇ ਮੇਰਾ ਇਕੱਲਾ ਇਕੱਲਾ ਪੁੱਤ ਮਹਾਰਾਜਾ ਹੀ ਆ, ਭਾ ਭਾਵੇਂ ਸਾਡੇ ਹਿੰਦੂ ਮੁਸਲਮਾਨ ਸਿੱਖਾਂ ਦੇ ਸਾਡੇ ਜਿਹੜੇ ਆਪਾਂ ਆਪਾਂ ਨੂੰ ਕੌਣ ਪੁੱਛਦਾ ਸੀ ਇੱਥੇ ਬਈ, ਆਮ ਲੋਕਾਂ ਦੀ ਕੀ ਪੁੱਛ ਸੀ ਪਹਿਲਾਂ।
ਬੈਨ।
ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜਿਹੜੀਆਂ ਸਾਡੀਆਂ ਜ਼ਮੀਨਾਂ ਨੇ, ਅੱਜ ਸਾਡੇ ਜਿੰਨੇ ਵੀ ਜ਼ਿਮੀਂਦਾਰ ਨੇ, ਜਿਨ੍ਹਾਂ ਕੋਲੇ ਭਾਵੇਂ ਇੱਕ ਵਿੱਘਾ ਹੀ ਜ਼ਮੀਨ ਦਾ, ਇੱਕ ਕਿੱਲਾ ਜ਼ਮੀਨ ਦਾ, ਕਈ ਵਾਰੀ ਕੋਈ ਕਣਕ ਦੀ ਸੇਵਾ ਕਰਨੀ ਪੈ ਜੇ, ਅਸੀਂ ਸੌ ਸੌ ਗੱਲਾਂ ਕਰਦੇ ਹਾਂ ਕਿਸੇ ਨੂੰ, ਪਰ ਬਾਬਾ ਬੰਦਾ ਸਿੰਘ ਬਹਾਦਰ ਜੀ ਤੇ ਉਹ ਸੀ ਸਿੰਘਾਂ ਦੀਆਂ ਸ਼ਹੀਦੀਆਂ ਹੀ ਸੀਗੀਆਂ ਜਿਨ੍ਹਾਂ ਨੇ ਇਹ ਰੀਤ ਚਲਾਈ ਕਿ ਜ਼ਮੀਨ ਕਿਸਾਨ ਦੀ ਹੋਊਗੀ ਜਿਹੜਾ ਉਹਨੂੰ ਵਾਹੁੰਦਾ ਵਾ।
ਹੂੰ। ਹੂੰ। ਹੂੰ।
ਸਾਡੇ ਨਾਮ ਚੜ੍ਹਨ ਲੱਗੇ ਉਹਨਾਂ ਨੇ ਕਾਨੂੰਨ ਪਾਸ ਕੀਤਾ, ਹਰੇਕ ਜ਼ਿਮੀਂਦਾਰ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਯਾਦ ਕਰਨਾ ਚਾਹੀਦਾ, ਉਹਨਾਂ ਦੀ ਯਾਦ ਦੇ ਵਿੱਚ ਕਣਕ ਦਾਨ ਕਰਨੀ ਚਾਹੀਦੀ ਹੈ ਕਿ ਤੁਹਾਡੇ ਕੋਲੇ ਏਡੀਆਂ ਤੁਸੀਂ ਜ਼ਮੀਨਾਂ ਜਾਇਦਾਦਾਂ ਦੇ ਮਾਲਕ ਤਾਂ ਤਾਂ ਬਣੇ ਆ ਜੇ ਬਾਬਾ ਬੰਦਾ ਸਿੰਘ ਬਹਾਦਰ ਦਸਵੇਂ ਪਾਤਸ਼ਾਹ ਜੀ ਨੇ ਭੇਜਿਆ ਸੀ, ਨਹੀਂ ਤਾਂ ਅਸੀਂ ਅੱਜ ਵੀ ਗੁਲਾਮੀ ਦੇ ਵਿੱਚ ਠੋਕਰਾਂ।
ਹੂੰ। ਹੂੰ।
ਸੱਤ ਸੌ ਸਾਲ ਗੁਲਾਮ ਰਿਹਾ ਇਹ ਦੇਸ਼, ਸੱਤ ਸੌ ਸਾਲ ਕਿੰਨਾ ਹੋ ਜਾਂਦਾ ਬਈ, ਸੱਤ ਸਦੀਆਂ ਲੰਘ ਗਈਆਂ।
ਦਸਵੇਂ ਪਾਤਸ਼ਾਹ ਜੀ ਦੇ ਸਮੇਂ ਦੇ ਵਿੱਚ ਮਹਾਰਾਜ ਨੇ ਆਜ਼ਾਦ ਕਰਕੇ ਦਿਖਾ ਤਾ ਸੀ।
ਫਿਰ ਉਹ ਕਹਿੰਦੇ ਨੇ ਵੀ ਇਹ ਜਿਵੇਂ ਤੁਸੀਂ ਕਿਸਾਨਾਂ ਦੀ ਗੱਲ ਕੀਤੀ ਹੈ ਵੀ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜਿਹੜੇ ਕਿਸਾਨਾਂ ਨੂੰ ਜ਼ਮੀਨਾਂ ਵਾਪਸ ਕਰਵਾਈਆਂ ਹਨ, ਲੇਕਿਨ ਅੱਜ ਉਹੀ ਬਹੁਤ ਸਾਰੇ ਅਜਿਹੇ ਕਿਸਾਨ ਨੇ, ਜਾਂ ਤਾਂ ਉਹ ਮਜਬੂਰ ਨੇ ਜਾਂ ਫਿਰ ਉਹ ਆਪਣੇ ਚੰਗੇ ਭਵਿੱਖ ਦੇ ਲਈ ਵੇਚ ਕੇ ਇਹਨਾਂ ਜ਼ਮੀਨਾਂ ਨੂੰ ਬਾਹਰ ਨੂੰ ਭੱਜ ਰਹੇ ਨੇ ਵੀ ਅਸੀਂ ਇੱਥੇ ਰਹਿਣਾ ਨਹੀਂ।
ਹਾਂਜੀ ਜੀ ਜੀ ਬਿਲਕੁਲ, ਕਦੇ ਵੀ ਨਹੀਂ ਚਾਹੀਦਾ। ਜ਼ਮੀਨ ਸਾਡੀ ਜਿੰਦ ਜਾਨ, ਸਾਡੀ ਮਾਂ ਵਾ। ਸਾਡੇ ਕੋਲੋਂ ਸਾਡੀ ਜ਼ਮੀਨ ਖੁੱਸੀ ਸੀ। ਮੈਂ ਉਹ ਚੀਜ਼ ਨੂੰ ਸਮਝਦਾ, ਆਪਦੇ ਖੇਤ ਕੰਨੀ ਵੇਖ ਕੇ ਮਨ ਦੇ ਵਿੱਚ ਵੈਰਾਗ ਹੁੰਦਾ ਵੀ ਸਾਡਾ ਖੇਤ ਸੀ, ਸਾਡੇ ਯਾਰ ਪੁਰਖਿਆਂ ਦਾ ਖੇਤ ਸੀ। ਠੀਕ ਹੈ ਜੀ। ਅਤੇ ਜੇ ਸਾਡੇ ਕੋਲ ਸਾਰਾ ਕੁਛ ਹੈਗਾ, ਸਾਡੀਆਂ ਜ਼ਮੀਨਾਂ ਜਾਇਦਾਦਾਂ ਵੇਚ ਕੇ ਤੁਸੀਂ ਬਾਹਰ ਜਾ ਕੇ ਕਰਨੀ ਤਾਂ ਗੁਲਾਮੀ ਹੀ ਪੈਣੀ ਹੈ।
ਹੂੰ।
ਪਰ ਦੇਖੋ ਬਾਈ, ਕਹਿੰਦੇ ਨਾ ਧੁਰੇ ਇੱਕ ਦਿਨ ਸਾਰਿਆਂ ਨੂੰ ਇੱਥੇ ਹੀ ਆਉਣਾ ਪੈਣਾ, ਆਪਣੇ ਘਰਾਂ 'ਚ ਆਉਣਾ ਪੈਣਾ।
ਵਾਪਸੀ ਪੰਜਾਬ 'ਚ ਹੀ।
ਕਦੋਂ ਵੀ ਕੋਈ ਕੱਢ ਸਕਦਾ, ਪਤਾ ਨਹੀਂ ਲੱਗਦਾ।
ਹੂੰ।
ਸਾਡੇ ਮੈਂ ਗਿਆ ਸੀਗਾ ਦਿੱਲੀ ਕੁਛ ਦਿਨ ਪਹਿਲਾਂ, ਉੱਥੇ ਬਈ ਦੇਖਿਆ, ਉੱਥੇ ਮਤਲਬ ਮੁੰਡੇ ਸਾਡੇ ਡਿਪੋਰਟ ਹੋ ਕੇ ਰੋਜ਼ ਕੋਈ ਰੋਜ਼ ਹੀ ਆ ਰਹੇ ਨੇ। ਸਾਨੂੰ ਕੀ ਪਤਾ ਕਿੰਨੇ ਪਰਿਵਾਰਾਂ ਦੇ ਘਰਾਂ ਦੇ ਵਿੱਚ ਕੀ ਹਾਲਾਤ ਬਣ ਗਏ।
ਹੂੰ।
ਆਪਦੀਆਂ ਸਾਰਾ ਕੁਛ ਵੇਚ ਵੱਟ ਕੇ ਬਾਹਰ ਵੀ ਗਏ, ਸਾਡੀ ਜ਼ਮੀਨ ਵੀ ਸਾਡੇ ਕੋਲੇ ਨਹੀਂ ਰਹੀ, ਸਾਡਾ ਸਾਰਾ ਕੁਛ ਸਾਡੇ ਕੋਲੋਂ ਚਲਿਆ ਵੀ ਗਿਆ ਅਤੇ ਬਾਹਰ ਵੀ ਨਹੀਂ ਗਏ। ਉਹਨਾਂ ਨੇ ਬੇਇੱਜ਼ਤੀ ਕਰਕੇ ਉੱਥੋਂ ਭੇਜਿਆ, ਕੋਈ ਹੱਥ ਕੜੀਆਂ ਲਾ ਕੇ ਭੇਜਦਾ, ਕੋਈ ਵੀਰਾਂ 'ਤੇ ਦਰਦ ਸੁਣੇ ਨਹੀਂ ਜਾਂਦੇ ਸੀਗੇ, ਉਹਨੂੰ ਝੱਲਿਆ ਨਹੀਂ ਜਾਂਦਾ ਸੀ ਉਹਨਾਂ ਨੂੰ ਦੇਖ ਕੇ।
ਹੂੰ। ਹੂੰ।
ਸਾਡੇ ਹੀ ਨੌਜਵਾਨ ਸਾਡੇ ਭਰਾ ਨੇ ਬਾਈ ਸਾਰੇ, ਸਾਰੇ ਭਾਵੇਂ ਕੋਈ ਨਿੰਦੀ ਜਾਵੇ, ਹੈ ਤਾਂ ਸਾਡੇ ਭਰਾ ਹੀ ਨੇ ਸਾਰੇ, ਭਾਵੇਂ ਕੋਈ ਵੀ ਹੈ।
ਹੂੰ।
ਜਦੋਂ ਉਹ ਐਂ ਐਂ ਹੁੰਦਾ ਸਾਡਾ ਭਰਾ ਤਾਂ ਮਨ ਨੂੰ ਠੇਸ ਤਾਂ ਲੱਗਦੀ ਹੈ, ਯਾਰ ਵਿਚਾਰੇ ਦਾ ਸਾਰਾ ਕੁਛ ਲੁੱਟਿਆ ਗਿਆ। ਇੰਨੇ ਜੋਗੇ ਵੀ ਨਹੀਂ ਵੀ ਹੁਣ ਚੱਕ ਕੇ ਇਹਨੂੰ ਹੁਣੀ ਇੰਨੀ ਆਪਾਂ ਇਹਦਾ ਸਾਥ ਦੇ ਦਈਏ ਕਿਸੇ ਕੰਮ 'ਚ।
ਹੂੰ।
ਤਾਂ ਸਾ ਲੋਕਾਂ ਨੂੰ ਅਸੀਂ ਅਪੀਲ ਇਹੀ ਕਰਦੇ ਹਾਂ ਏਕਤਾ ਮਿਸ਼ਨ ਦੇ ਵਿੱਚ, ਸਾਡਾ ਮੇਨ ਮਕਸਦ ਇਹੀ ਆ ਕਿ ਜਾਗੋ, ਇੱਕ ਹੋਵੋ, ਇੱਕ ਹੋ ਕੇ ਚੱਲੋ।
ਹੂੰ।
ਇਹੋ ਜਿਹੇ ਲੋਕਾਂ ਦੀ ਆਪਾਂ ਬਾਂਹ ਫੜੀਏ ਰਲ ਕੇ ਜਿਨ੍ਹਾਂ ਨੂੰ ਲੋੜ ਆ। ਕੋਈ ਸਰਕਾਰਾਂ ਨਹੀਂ ਵੇਖਣ ਦੀ ਲੋੜ ਨਹੀਂ, ਕਿਸੇ ਨਹੀਂ ਵੇਖਣ, ਨਾ ਕਿਸੇ ਲੀਡਰ ਨਹੀਂ ਵੇਖੀਏ, ਨਾ ਕਿਸੇ ਸਰਕਾਰ ਨਹੀਂ ਵੇਖੀਏ, ਆਪਦੇ ਗੁਰੂ ਨੂੰ ਵੇਖੀਏ। ਆਪਦਾ ਮੁੱਖ ਗੁਰਮੁਖ ਕੌਣ ਆ? ਜਿਹਦਾ ਮੁਖ ਆਪਦੇ ਗੁਰੂ ਵੱਲ ਹੋਵੇ, ਗੁਰਮੁਖ ਉਹ ਗੁਰਮੁਖ ਆ।
ਹੂੰ।
ਆਪਦੇ ਗੁਰੂ ਵੱਲ ਆਪਦਾ ਮੁਖ ਕਰਕੇ ਰੱਖੀਏ ਅਤੇ ਤੁਸੀਂ ਦੇਖੀ ਚੱਲਿਓ, ਦਿਨਾਂ ਦੇ ਵਿੱਚ ਹੀ ਸਾਰਾ ਕੁਛ ਵਰਤਾਰਾ ਵਰਤ ਜੂਗਾ, ਪਰ ਭਰੋਸਾ ਰੱਖਣਾ ਪੈਣਾ ਪਹਿਲਾਂ।
ਕੀ ਤੁਹਾਨੂੰ ਲੱਗਦਾ ਕਿ ਪੰਜਾਬ ਆਪਣੇ ਆਪ ਨੂੰ ਅਲੱਗ ਤੋਂ ਚਲਾ ਸਕਦਾ ਹੈ? ਐਡਾ ਦਮ ਪੰਜਾਬ ਦੇ ਵਿੱਚ ਹੈਗਾ ਵਾ ਵੀ ਇਹ ਤਾਂ ਪਹਿਲਾਂ ਹੀ ਕਰਜ਼ੇ ਦੇ ਵਿੱਚ ਡੁੱਬਿਆ ਹੋਇਆ।
ਬਈ ਪੰਜਾਬ ਤਾਂ ਇਕੱਲਾ ਇੱਥੋਂ ਤੱਕ ਨਹੀਂ ਸੀਮਿਤ ਹੈਗਾ ਸਾਡਾ ਪੰਜਾਬ।
ਹੂੰ।
ਸਾਨੂੰ ਤਾਂ ਇਹ ਪਤਾ ਸਾਡਾ ਪੰਜਾਬ ਤਾਂ ਕਾਬਲ ਕੰਧਾਰ ਤੱਕ ਆ,
ਹੂੰ।
ਕੰਨਿਆ ਕੁਮਾਰੀ ਤੱਕ ਆ ਸਾਡਾ। ਸਾਨੂੰ ਤਾਂ ਇਹ ਪਤਾ ਵਾ, ਅਸੀਂ ਤਾਂ ਇੱਥੋਂ ਤੱਕ ਰਾਜ ਕੀਤਾ ਬਸ। ਸਾਡੀ ਸੋਚ ਦਾ ਦਾਇਰਾ ਉੱਡੇ ਹੀ ਰਹਿਣਾ। ਤੁਸੀਂ ਵੱਡਾ ਘਰ ਹੋਵੇ ਬਈ ਤੁਹਾਡੇ ਕੋਲੇ।